ਹੈਲੋ।
ਹੈਲੋ।
ਨਵਦੀਪ, ਮੈਂ ਨਾ ਤੈਨੂੰ ਬਾਅਦ ਚ ਕਰਦਾ ਫੋਨ ਯਾਰ।
ਪਿੰਦਰ, ਮੇਰੀ ਗੱਲ ਤੇ ਸੁਣੋ। ਹਾਂ ਹਾਏ, ਹੱਦ ਹੋ ਗਈ ਇਹਨਾਂ ਵਾਲੀ।
ਨਵ, ਕਿੱਥੇ ਗਵਾਚੀ ਆ ਪੁੱਤ?
ਹਾਂਜੀ ਡੈਡੀ ਜੀ, ਦੱਸੋ।
ਕੀ ਗੱਲ ਹੋਈ ਐ?
ਕੁਛ ਵੀ ਨਹੀਂ।
ਮੰਮੀ, ਇਹ ਜਿੱਦੀ ਬੜੀ ਹੈ। ਮੈਂ ਸੋਚਦਾ ਕਿ ਹੁਣ ਬਦਲ ਗਈ ਹੋਣੀ ਹੈ, ਪਰ ਇਹਦੀਆਂ ਉਹੋ ਹੀ ਆਦਤਾਂ ਨੇ ਅਜੇ ਵੀ, ਵੇਖ ਲਓ।
ਇਹਦੀਆਂ ਨਹੀਂ ਬਦਲਣੀਆਂ।
ਇਹਨੇ
ਇਹ ਨਾਲ ਹੀ ਇਹਦੇ ਜਾਣੀਆਂ ਨੇ।
ਨਵ, ਤੂੰ ਏਦਾਂ ਨਾ ਸੋਚ, ਵਾਹਿਗੁਰੂ ਜੋ ਵੀ ਕਰੇਗਾ ਨਾ ਸਹੀ ਕਰੇਗਾ। ਤੇ ਉਹ ਗੱਲ ਭਾਵੇਂ ਹੋਏ ਨਾ ਜਿਹੜੀ ਆਪਾਂ ਗੱਲ ਸੋਚਣ ਡੀਆਂ ਵਾ।
ਭਾਬੀ ਜੀ, ਤੁਸੀਂ ਕਹਿਣ ਤੇ ਦਿਓ, ਪਰ ਇਹ ਗੱਲ ਛੋਟੀ ਨਹੀਂ ਹੈਗੀ। ਜੇ ਮੇਰਾ ਇੱਥੇ ਵੀ ਰਿਸ਼ਤਾ ਟੁੱਟ ਗਿਆ ਤੇ ਫੇਰ?
ਕਦੇ ਦੇ ਲਵ ਉੱਪਰ ਗਏ ਆ, ਹਜੇ ਤੱਕ ਆਏ ਹੈ ਨਹੀਂ ਆ। ਇਦਾਂ ਵਾ ਵੀ ਇਹਨਾਂ ਨੂੰ ਆਨੀ ਆ ਵੀ ਪਿੰਦਰ ਨੂੰ ਆਪ ਫੋਨ ਲਾ ਲਓ ਹਾਂ, ਜੇ ਉਹਨਾਂ ਦਾ ਨਹੀਂ ਆਇਆ ਹੈਗਾ। ਕੀ ਕਰਨ ਦੇ ਹੋ ਤੁਸੀਂ ਇੱਥੇ? ਹੁਣ ਦੇ ਆਏ ਹੋ?
ਉਹ ਕੁਝ ਨਹੀਂ ਕਰ ਲਈ ਨਾ, ਉੱਤੇ ਧੁੱਪ ਵੇ ਕਿੱਡੀ ਵਧੀਆ ਐ, ਨਿੱਘ ਜਿਹਾ ਲੱਗਣ ਡਿਆ ਵਾ, ਸਿਆਲੀ ਮੌਸਮ ਆ ਗਿਆ ਨਾ। ਤੇ ਮੈਂ ਤਾਂ ਨਾ ਇੱਕ ਕੰਮ ਹੋਰ ਕਰੀਏ ਹਾਂ, ਇੱਥੇ ਇੱਕ ਮੰਜੀ ਨਾ ਢਾ ਛੱਡੀਏ, ਬੰਦਾ ਅਗਲੇ ਘੜੀ ਧੁੱਪ ਧੱਪ ਸੇਕ ਲਿਆ ਕਰੂਗਾ।
ਕੋਈ ਗੱਲ ਨਹੀਂ, ਇਦਾਂ ਹੀ ਕਰਾਂਗੇ, ਡਾਲਾਂਗੇ। ਤੇ ਮੈਂ ਕਹਿਣ ਡਈ ਹਾਂ ਵੀ ਜੇ ਪਿੰਦਰ ਹੁਣਾਂ ਦਾ ਨਹੀਂ ਫੋਨ ਆਇਆ ਤੇ ਤੁਸੀਂ ਲਾ ਲੈਣਾ ਸੀ। ਤੁਸੀਂ ਵੀ ਬੱਚਿਆਂ ਵਾਂਗ ਕਰਨ ਦੇ ਹੋ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ।
ਯਾਰ, ਇੰਨੇ ਕਾਲੇ ਨਹੀਂ ਪਈਦਾ ਹੀਦਾ, ਅਗਲੇ ਨੂੰ ਘਰ 'ਚ ਸੌ ਕੰਮ ਨੇ ਤੇ ਨਾਲੇ ਨੌਕਰੀ ਪੇਸ਼ੇ ਵਾਲਾ ਬੰਦਾ ਵਾ, ਤੈਨੂੰ ਪਤਾ ਸਵੇਰੇ ਜਾਣਾ ਤੇ ਹੁਣ ਸ਼ਾਮਾਂ ਨੂੰ ਜਿੱਦਾਂ ਦਾ ਸਿਸਟਮ ਚੱਲਣ ਡਿਆ, ਵੇਲਾ ਕਵੇਲਾ ਵੀ ਹੋ ਜਾਂਦਾ ਵਾ। ਕੋਈ ਨਹੀਂ, ਆਪੇ ਕਰ ਲੈਣਗੇ, ਉਹਦੇ ਦਿਮਾਗ 'ਚ ਨਹੀਂ ਰਿਹਾ ਹੋਣਾ ਹੈਗਾ।
ਲਵ, ਤੁਸੀਂ ਫੇਰ ਗੱਲ ਉਹ ਕਰਨ ਦੇ ਹੋ, ਮੈਨੂੰ ਲੱਗਦਾ ਜਿੱਦਾਂ ਕੋਈ ਗੱਲਬਾਤ ਹੋਈ ਆ ਜਿਹੜਾ ਉਹ ਫੋਨ ਨਹੀਂ ਲਾਉਂਦੇ।
ਉਹ ਲੈ ਦੱਸ, ਤੂੰ ਤੇ ਫੇਰ ਉਹਨਾਂ ਜਨਾਨੀਆਂ ਵਾਲੀਆਂ ਗੱਲਾਂ ਹੀ ਨੇ, ਐਵੇਂ ਗੱਲ ਦਾ ਬਤੰਗੜ ਬਣਾਈ ਜਾਣ ਡਈ ਆ। ਇਹ ਗੱਲਬਾਤ ਕੋਈ ਹੋ ਗਈ ਆ? ਉਹ ਸੁੱਖੀ ਸਾਂ ਦੀ ਕੋਈ ਚਾਈ ਦੀ ਗੱਲ ਵੀ ਕਰ ਲਿਆ ਕਰ। ਗੱਲ ਉੱਥੇ ਕਾਦੀ ਹੋਣੀ ਹੈਗੀ ਆ? ਕੋਈ ਗੱਲ ਨਹੀਂ ਆ, ਐਵੇਂ ਤੇਰੇ ਮਨ ਦਾ ਵਹਿਮ ਭਰਮਾ।
ਜਿੱਦਾਂ ਤੁਸੀਂ ਕਹਿਣ ਦੇ ਨਾ ਮੇਰੇ ਮਨ ਦਾ ਵਹਿਮ ਆ, ਤੇ ਮੈਂ ਤਾਂ ਆਨੀ ਆ ਵੀ ਇਦਾਂ ਹੀ ਹੋਏ ਵੀ ਮੇਰੇ ਮਨ ਦਾ ਵਹਿਮ ਹੀ ਹੋਏ, ਪਰ ਮੈਨੂੰ ਲੱਗਣ ਡਿਆ ਵਾ ਵੀ ਗੱਲ ਕੋਈ ਹੈਗੀ ਆ, ਕਿਉਂਕਿ ਨਵ ਨੂੰ ਪਹਿਲਾਂ ਉਹਨਾਂ ਤਿਆਰ ਕਰ ਲਿਆ, ਕਹਿਣ ਡੇ ਵੀ ਜਾਣਾ ਵਾ।
ਹੂੰ ਹੂੰ ਆਹੋ। ਹੂੰ
ਜਦੋਂ ਉਹ ਤਿਆਰ ਹੋਈ ਆ, ਫੋਨ ਲਾਇਆ ਪਿੰਦਰ ਨੂੰ, ਉਹ ਵੀ ਆਂਦਾ ਮੈਂ ਬਾਅਦ ਚ ਕਰਨਾ। ਜੇ ਉਹਦੀ ਮਾਂ ਨੇ ਚੁੱਕਿਆ, ਉਹ ਵੀ ਆਂਦੀ ਬਾਅਦ ਚ ਕਰਨੀ ਆ। ਕੱਲ ਦਾ ਫਿਰ ਉਹਨਾਂ ਦਾ ਫੋਨ ਨਹੀਂ ਆਇਆ ਹੈਗਾ।
ਉਹ ਯਾਰ,
ਦਿਹਾੜੀ ਦਾ ਅੱਗੇ ਦੋ ਦੋ ਵਾਰੀ ਲਾਉਂਦੇ ਸੀ, ਹੁਣ ਇੱਕ ਵਾਰੀ ਵੀ ਨਹੀਂ ਚੁੱਕਣ ਡੇ।
ਉਹ ਕਿਸੇ ਵੇਲੇ ਇਦਾਂ ਵੀ ਹੋ ਜਾਂਦਾ ਅਗਲੀ ਨਾ, ਸਾਡੇ ਨਾਲ ਨਹੀਂ ਹੁੰਦਾ ਹੈਗਾ ਵੀ ਆਪਾਂ ਡੇ ਹੋਏ ਗੱਲਬਾਤ ਕਰਨ ਕੋਈ ਤੇ ਕੋਈ ਬਾਹਰੋਂ ਅੰਦਰੋਂ ਆ ਜਾਂਦਾ ਜਾਂ ਕੋਈ ਰਿਸ਼ਤੇਦਾਰ ਹੀ ਆ ਜਾਂਦਾ, ਤੇ ਫਿਰ ਕਹੀਦਾ ਵੀ ਚੱਲ ਕੋਈ ਨਹੀਂ, ਬਾਅਦ ਚ ਕਰ ਲਾਂਗੇ।
ਹੁਣ ਨੀ ਨਾ ਤੁਸੀਂ ਮੰਨਣ ਡੇ, ਬਾਅਦ ਚ ਤੁਸੀਂ ਆਪਣੇ ਮੂੰਹ ਨਾਲ ਹੀ ਕਹਿਣਾ ਵਾ ਵੀ ਗੁਰਲੀਨ ਤੇਰੀ ਗੱਲ ਸਹੀ ਆ। ਮੈਂ ਇਹ ਥੋੜਾ ਕਹਿਣ ਡਈ ਆ ਵੀ ਤੁਸੀਂ ਕਹੋ ਵੀ ਪਿੰਦਰ ਕੋਈ ਗੱਲ ਵਾ, ਮੈਂ ਓਦਾਂ ਵੀ ਪੁੱਛ ਹੀ ਸਕਦਾ ਬੰਦਾ ਵੀ ਕਿੱਦਾਂ ਵਿਆਹ ਦੀਆਂ ਤਿਆਰੀਆਂ ਚੱਲਣ ਡੀਆਂ ਨੇ। ਅੱਗੇ ਨੀ ਤੁਸੀਂ ਉਹਨੂੰ ਲਾਉਂਦੇ ਫੋਨ?
ਚੱਲ ਠੀਕ ਹੈ ਬਾਬਾ, ਤੇਰੀ ਮੰਨ ਲੈਣਾ ਵਾ। ਤੇਰੇ ਮਨ ਦੀ ਸ਼ੰਕਾ ਦੂਰ ਕਰਨ ਲਈ ਨਾ ਮੈਂ ਫੋਨ ਲਾਉਣਾ ਜਾ ਕੇ, ਥੱਲੇ ਲਾਇਆ ਚਾਰਜਰ।
ਆਓ ਚੱਲੀਏ ਫਿਰ ਲਾਈਏ।
ਹਾਂ।
ਇੱਧਰ ਨੂੰ ਆ ਜਾਓ, ਇੱਧਰ ਨੂੰ ਕਿੱਧਰ ਨੂੰ ਜਾਣ ਡੇ ਜੇ?
ਤੁਸੀਂ ਕਹਿਣ ਦੇ ਫੋਨ ਚਾਰਜ ਲੱਗਾ, ਫੋਨ ਤੇ ਇਦਾਂ ਹੀ ਪਿਆ ਵਾ।
ਦਿਮਾਗ ਚੋਂ ਨਿਕਲ ਗਿਆ ਸੀ ਯਾਰ, ਮੁੜ ਕੇ ਕੋਠੇ ਤੇ ਚੱਲ ਗਿਆ ਤੇ ਇੱਥੇ ਰਹਿ ਗਿਆ।
ਇੱਥੇ ਰਹਿ ਗਿਆ।
ਲੈ, ਪਿੰਦਰ ਨੂੰ ਯਾਦ ਕਰਨ ਡਿਆ, ਕਿੰਨੀ ਉਮਰ ਲੰਮੀ ਦਾ ਫੋਨ ਹੀ ਆ ਗਿਆ।
ਇਦਾਂ ਵਾ ਤੇ ਗੱਲ ਹੁਣ ਸਾਰੀ ਕਰ ਲਿਓ।
ਹੂੰ ਉਹ ਚੱਲ ਠੀਕ ਆ, ਕਰਦਾ ਵਾਂ। ਹੈਲੋ।
ਹਾਂ ਲਵ, ਕੀ ਹਾਲ ਏ?
ਹਾਂ ਵਧੀਆ ਪਿੰਦਰ, ਤੂੰ ਸੁਣਾ ਕਿੱਦਾਂ? ਤੇ ਘਰੇ ਆ ਕਿ ਡਿਊਟੀ ਗਿਆ ਵਾਂ?
ਉਹ ਲਵ, ਘਰੇ ਹੀ ਆ ਯਾਰ, ਡਿਊਟੀ ਤੇ ਕੀ ਜਾਣਾ ਈ। ਇੱਕ ਦਿਨ ਘਰਾਂ ਦੀਆਂ ਟੈਨਸ਼ਨਾਂ ਨਹੀਂ ਮੁੱਕਦੀਆਂ ਹੈਗੀਆਂ।
ਕਿਉਂ, ਕੀ ਗੱਲ ਹੋ ਗਈ ਪਿੰਦਰ?
ਉਹ ਯਾਰ, ਇੱਕ ਕੰਮ ਨਿਬੇੜੀਦਾ, ਦੂਜਾ ਫੇਰ ਛਿੜ ਜਾਂਦਾ ਵਾ। ਹੁਣ ਮੈਂ ਤੈਨੂੰ ਇਸੇ ਕਰਕੇ ਫੋਨ ਕਰਨ ਡਿਆ ਵਾਂ, ਮੈਂ ਲੱਗਾ ਹਾਂ ਨਵਦੀਪ ਨੂੰ ਕਰਨ ਤੇ ਮੈਂ ਵੀ ਉਹ ਕਿਤੇ ਉਲਟਾ ਨਾ ਸਮਝਿਆ ਕੁਛ, ਤੇ ਤੇਰੇ ਨਾਲ ਮੈਂ ਗੱਲ ਕਰਦਾ। ਤੂੰ ਪਤਾ ਕੀ ਕਰੀ, ਆਪਣੇ ਤਰੀਕੇ ਨਾਲ ਜਾ ਕੇ ਨਾ ਉਧਰ ਉਹਨਾਂ ਨੂੰ ਸਮਝਾ ਦੀ।
ਹਾਂ ਦੱਸ ਪਿੰਦਰ, ਕੀ ਗੱਲ ਆ?
ਗੱਲ ਯਾਰ ਇਹ ਆ ਵੀ ਤੈਨੂੰ ਪਤਾ ਹੀ ਹੈ ਭੈਣ ਦਾ, ਉਹਨਾਂ ਦੇ ਨਾਲ ਰਿਸ਼ਤੇਦਾਰੀ 'ਚ ਹੀ ਜਿੱਥੇ ਨਵਦੀਪ ਦਾ ਹਨਾ ਪਹਿਲਾਂ ਕੋਈ ਹੋਇਆ ਸੀ ਰਿਸ਼ਤਾ, ਉਹ ਹੁਣ ਉਹਨਾਂ ਨੂੰ ਪਤਾ ਨਹੀਂ ਕਿੰਨੇ ਕੀ ਦੱਸਤਾ ਈ, ਉਹ ਨਹੀਂ ਉਹ ਮੰਨਣ ਡੇ, ਉਹ ਕਹਿੰਦੇ ਨੇ ਵੀ ਉੱਥੇ ਦਵੋ ਜਵਾਬ।
ਜਵਾਬ? ਤੇਰਾ ਦਿਮਾਗ ਤੇ ਸਹੀ ਹੈਗਾ ਪਿੰਦਰ? ਇਦਾਂ ਦੀ ਗੱਲ ਕਰਨ ਲੱਗਿਆ ਵੀ ਤੈਨੂੰ ਵੀਹ ਵਾਰੀ ਸੋਚਣਾ ਚਾਹੀਦਾ ਵਾ। ਤੇ ਨਾਲੇ ਮੈਂ ਤੇਰੇ ਤੋਂ ਉਮੀਦ ਨਹੀਂ ਕਰ ਸਕਦਾ ਵੀ ਤੂੰ ਵੀ ਇਦਾਂ ਦੀ ਗੱਲ ਕਰੇਂਗਾ ਕਦੀ। ਤੇ ਨਾਲੇ ਤੈਨੂੰ ਇਹ ਵੀ ਪਤਾ ਵੀ ਤੂੰ ਗੱਲ ਕਿਹਨੂੰ ਇਹ ਕਹਿਣ ਡਿਆ ਵਾ। ਤੇ ਨਾਲੇ ਪਹਿਲਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਹੋਈਆਂ ਵਾ, ਤੁਹਾਨੂੰ ਸਾਰਾ ਕੁਝ ਪਤਾ ਵਾ ਵੀ ਪਿੱਛੇ ਕੀ ਹੋਇਆ ਸੀ। ਤੇ ਉਦੋਂ ਜੇ ਤੁਹਾਡੇ ਰਿਸ਼ਤੇਦਾਰ ਇਦਾਂ ਦੀ ਤਾਂ ਉਹਨਾਂ ਨੂੰ ਦੱਸ ਕੇ ਤੁਰਨਾ ਸੀ ਨਾ। ਤੇ ਨਾਲੇ ਹਮੇਸ਼ਾ ਆਪਣੇ ਪਰਿਵਾਰ ਵੱਲ ਵੇਖੀਦਾ ਹੀਦਾ ਤੇ ਆਪਣੇ ਵੱਲ ਵੇਖੀਦਾ, ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੋਈਦਾ।
ਲੈ ਲਵ, ਤੂੰ ਤੇ ਗੁੱਸਾ ਹੀ ਕਰ ਗਿਆ ਯਾਰ, ਗੱਲ ਲੋਕਾਂ ਦੀ ਨਹੀਂ ਨਾ। ਹੁਣ ਤੂੰ ਵੀ ਸੋਚ ਨਾ, ਜੇ ਭੈਣ ਭਣਵਈਆ ਨਾ ਆਏ ਵਿਆਹ ਦੇ ਵਿੱਚ ਤੇ ਕਿੱਦਾਂ ਕੰਮ ਚੱਲੂ ਫਿਰ?
ਤੇ ਹੁਣ ਦੱਸ ਫਿਰ ਪਿੰਦਰ ਤੂੰ ਇਹ ਵੀ ਕੀ ਕਰਨਾ ਵਾ?
ਮੇਰੀ ਗੱਲ ਸੁਣ, ਅਸੀਂ ਚੱਲੇ ਆ ਉੱਥੇ ਤੇ ਮੈਂ ਕਿਹਾ ਵੀ ਮੈਂ ਹੁਣ ਨਵਦੀਪ ਨੂੰ ਨਾ ਹੀ ਫੋਨ ਕਰਾਂ। ਤੂੰ ਪਤਾ ਕੀ ਕਰੀ, ਤੂੰ ਉਹਨਾਂ ਨਾਲ ਜਾ ਕੇ ਨਾ ਉਹਨਾਂ ਨੂੰ ਸਮਝਾ ਦੀ ਯਾਰ ਕਿ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਆ। ਤੇ ਮੈਂ ਨਾ ਕੱਲ ਦਾ ਸਗੋਂ ਯਾਰ ਐਵੇਂ ਸੱਚ ਪੁੱਛੇ ਨਾ ਤੇ ਮੈਂ ਮੁੜ ਕੇ ਉਹਨੂੰ ਫੋਨ ਹੀ ਨਹੀਂ ਕੀਤਾ, ਮੈਨੂੰ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ। ਅਸੀਂ ਪਹਿਲਾਂ ਉਹਨੂੰ ਕੱਲ ਤਿਆਰ ਕਰਵਾ ਲਿਆ, ਮੁੜ ਕੇ ਸਾਡੇ ਘਰ ਆ ਬਿਪਤਾ ਜੀ ਪੈ ਗਈ। ਭੈਣ ਨੂੰ ਆਖਿਆ ਵੀ ਆ ਚੱਲੀ, ਉਹ ਆਖੇ ਮੈਂ ਜਾਣਾ ਨਹੀਂ। ਤੇ ਹੁਣ ਨਾ ਅਸਲ 'ਚ ਉਹ ਫੋਨ ਨਹੀਂ ਚੁੱਕਣ ਡੇ ਸਾਡਾ, ਤੇ ਮੈਂ ਕਰਵਾਇਆ ਮੰਮੀ ਨੂੰ ਤਿਆਰ ਤੇ ਅਸੀਂ ਹੁਣ ਚੱਲੇ ਆ ਉੱਥੇ। ਤੇ ਬਾਕੀ ਮੈਂ ਸਾਰੀ ਗੱਲ ਤੈਨੂੰ ਆਣ ਕੇ ਦੱਸਾਂਗਾ, ਤੇ ਤੂੰ ਇੰਨਾ ਕੁ ਨਵਦੀਪ ਉਹਨਾਂ ਨੂੰ ਕਹਿ ਦੇ ਵੀ ਕੋਈ ਗੱਲ ਨਹੀਂ, ਆਪਾਂ ਦਿਹਾੜੀ ਡੰਗ ਠਹਿਰ ਕੇ ਨਾ ਤੇ ਫਿਰ ਫੋਨ ਕਰਾਂਗੇ ਤੇ ਆਪਾਂ ਜਾਵਾਂਗੇ ਜ਼ਰੂਰ ਸ਼ਾਪਿੰਗ ਕਰਨ।
ਚੱਲ ਠੀਕ ਹੈ ਭਰਾਵਾ, ਤੂੰ ਤੇ ਪਹਿਲਾਂ ਡਰਾ ਹੀ ਛੱਡਿਆ ਸੀ। ਮੇਰੇ ਤੇ ਸਹੀ ਪੁੱਛੇ ਵੀ ਲੋਈ ਗੰਡੇ ਖੜੇ ਹੋ ਗਏ ਉਹ ਜੀ ਗੱਲ ਸੁਣ ਕੇ। ਚੱਲ ਠੀਕ ਹੈ, ਮੈਂ ਉਹਨਾਂ ਨੂੰ ਜਾ ਕੇ ਤੁਹਾਨੂੰ ਸਮਝਾਉਣਾ ਫਿਰ।
ਤੇ ਇਦਾਂ ਆ ਵੀ ਆ ਜਵਾਬ ਵਾਲੀ ਜਿਹੜੀ ਗੱਲ ਆ ਨਾ, ਉਧਰ ਜਾ ਕੇ ਨਾ ਕਰੀ ਚੰਗਾ, ਐਵੇਂ ਅਗਲੇ ਹਨਾ ਹੋਰ ਸੋਚਣਗੇ। ਤੇ ਉਦਾਂ ਡੈਡੀ ਦੇ ਕਹਿਣ ਡੇ ਸੀ ਕਿ ਜੇ ਨਹੀਂ ਆਉਂਦੇ ਤੇ ਰਹਿਣ ਦੋ, ਪਰ ਤੈਨੂੰ ਵੀ ਪਤਾ ਹੁਣ ਰਿਸ਼ਤੇਦਾਰੀਆਂ ਹਨਾ ਜੇ ਇੱਕ ਵਾਰੀ ਟੁੱਟ ਜਾਣ ਤੇ ਮੁੜ ਕੇ ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ। ਤੇ ਨਾਲੇ ਵੈਸੇ ਵੀ ਅੱਜ ਕੱਲ੍ਹ ਤੈਨੂੰ ਪਤਾ ਹੀ ਏ, ਨਿੱਕੀ ਨਿੱਕੀ ਗੱਲ ਤੇ ਝੱਟ ਹੀ ਗੁੱਸਾ ਕਰ ਜਾਂਦੇ ਨੇ।
ਚੱਲ ਉਹ ਤਾਂ ਠੀਕ ਹੈ ਪਿੰਦਰ, ਮੈਂ ਹੁਣ ਆਪਣੇ ਤਰੀਕੇ ਨਾਲ ਉਹਨਾਂ ਨੂੰ ਸਮਝਾਵਾਂਗਾ। ਤੇ ਬਾਕੀ ਇਹ ਆ ਵੀ ਤੂੰ ਭਾਜੀ ਤੇ ਦੀਦੀ ਹੁਣਾਂ ਨੂੰ ਵੀ ਧਿਆਨ ਨਾਲ ਗੱਲ ਸਾਰੀ ਸਮਝਾ ਦੀ ਨਾ ਵੀ ਏਦਾਂ ਨਹੀਂ ਸੋਚੀਦਾ ਹੀਦਾ। ਤੇ ਜੇ ਫਿਰ ਵੀ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਹੋਊਗੀ ਤੇ ਕੋਈ ਨਹੀਂ, ਇਹ ਉਹਨਾਂ ਦਾ ਆਪਣਾ ਘਰ ਆ, ਤੂੰ ਜਦੋਂ ਮਰਜ਼ੀ ਉਹਨਾਂ ਨੂੰ ਲੈ ਕੇ ਇੱਥੇ ਆ ਸਕਦਾ ਵਾਂ।
ਉਹ ਨਹੀਂ ਨਹੀਂ ਲਵ, ਆਣ ਕੇ ਉਹਨਾਂ ਕੀ ਕਰਨਾ ਏ, ਉਦਾਂ ਉਹਨਾਂ ਨੂੰ ਕੋਈ ਗਲਤਫਹਿਮੀ ਹੋ ਗਈ ਏ। ਤੇ ਚੱਲ ਠੀਕ ਆ, ਚੰਗਾ ਫਿਰ।
ਚੱਲ ਠੀਕ ਹੈ ਫਿਰ ਪਿੰਦਰ।
ਲੈ ਪਿੰਦਰ ਨੇ ਵੀ ਗੱਲ ਕਰਕੇ ਨਾ ਇੱਕ ਵਾਰੀ ਪੈਰਾਂ ਥੱਲੋਂ ਜ਼ਮੀਨ ਹੀ ਕੱਢਤੀ ਸੀ। ਸ਼ੁਕਰ ਆ ਮਾਲਕਾ, ਸਭ ਕੁਝ ਠੀਕ ਠਾਕ ਹੀ ਆ।
ਮੰਮੀ, ਮੈਂ ਕੀ ਕਹਿਣ ਡਈ ਸੀ, ਮੈਨੂੰ ਪੈਲੀ ਚ ਧਨੀਆ ਲਿਆ ਦਿੰਦੇ ਸਬਜ਼ੀ ਚ ਪਾ ਲੈਣ ਦੀ।
ਹਾਂ। ਤੈਨੂੰ ਪਤਾ ਤਾਂ ਹੈਗਾ ਮੇਰੇ ਪੈਰ ਤੇ ਸੱਟ ਲੱਗੀ ਆ, ਤੇ ਹੁਣ ਮੇਰੇ ਕੋ ਨਹੀਂ ਇੰਨਾ ਤੁਰਿਆ ਜਾਂਦਾ, ਤੇ ਤੂੰ ਆ ਚਾਚੇ ਆਪਣੇ ਦਾ ਤੋੜ ਲਿਆ ਮਾਸਾ।
ਮੰਮੀ, ਚਾਚੇ ਹੁਣਾਂ ਨੇ ਕਹਿਣਾ ਰੋਜ਼ ਹੀ ਲੈ ਜਾਂਦੀ ਆ, ਤੇ ਉਦਣ ਆਪਾਂ ਹਟਣਾ ਜਿੱਦਣ ਉਹਨਾਂ ਕਿਹਾ।
ਤੇ ਤੇ ਤੂੰ ਕਿਹੜੀ ਉੱਥੇ ਪੰਡ ਤੋੜ ਕੇ ਲਿਆਉਣੀ, ਦੋ ਚਾਰ ਪੱਤੇ ਤੋੜ ਲਿਆ, ਕੁਛ ਨਹੀਂ ਕਹਿਣ ਲੱਗੇ ਉਹ।
ਚੱਲ ਤੁਸੀਂ ਆਂਦੇ ਨਾ ਤੇ ਤੋੜ ਲਿਆਉਣੀ ਆ, ਤੇ ਹੁਣ ਜਿੱਦਣ ਪੈਲੀ ਵੱਲ ਜਾਓਗੇ ਨਾ ਜਾਂ ਲਾ ਵੀ ਜਾਏਗਾ ਤੇ ਚੇਤੇ ਨਾਲ ਉਹਨਾਂ ਨੂੰ ਕਿਹੋ ਵੀ ਧਨੀਆ ਤੇ ਮੇਥੀ ਲਈ ਆਇਓ ਉੱਥੋਂ।
ਆ ਚੱਲ ਕਹਿ ਦੂੰਗੀ।
ਓਦਾਂ ਪੈਲੀ 'ਚ ਇੰਨੇ ਗੇੜੇ ਲਾਉਂਦੇ ਹੈਗੇ ਆ, ਤੇ ਜੇ ਕੋਈ ਕੰਮ ਕਹਿ ਦਾਂ ਉਹ ਨਹੀਂ ਇਹਨਾਂ ਕਰਨਾ ਹੈਗਾ।
ਵੈਸੇ ਗੁਰਲੀਨ ਵੀ ਆਪਣੀ ਜਗ੍ਹਾ ਸਹੀ ਸੀ, ਜਿਹੜਾ ਉਹਦਾ ਸ਼ੱਕ ਹੀ ਹੈ ਤੇ ਜਾਇਜ਼ ਹੀ ਹੈ ਨਾ, ਕੋਈ ਨਾ ਕੋਈ ਤਾਂ ਗੱਲ ਹੈਗੀ ਤੇ ਤਦ ਹੀ ਇਦਾਂ ਹੋਇਆ ਵਾ।
ਧਨੀਆ ਤੇ ਇੱਥੇ ਵੀ ਨਹੀਂ ਹੈਗਾ, ਪਤਾ ਨਹੀਂ ਕੌਣ ਵੱਢ ਲੈ ਗਿਆ ਵਾ।
ਪੀਣ ਕਰਨ ਵਾਲਾ ਲੱਗਦਾ। ਪਹਿਲਾਂ ਨਵਦੀਪ ਨੂੰ ਪੁੱਛ ਹੀ ਲੈਂਦੀ ਆ ਕਿ ਇਹਨੂੰ ਧੋਣਾ ਵਾ ਕਿ ਪੀਣ ਕਰਨਾ ਵਾ, ਪੁੱਛ ਕੇ ਆਉਂਦੀ ਆ। ਦੀਦੀ, ਉਹ ਜਿਹੜੀ ਕਣਕ ਰੱਖੀ ਕੱਲ ਕੱਢ ਕੇ, ਉਹ ਧੋਣੀ ਆ ਕਿ ਪੀਣ ਕਰਨਾ ਵਾ?
ਸਮਣ, ਧੋਣਾ ਉਹਦਾ ਕੀ ਹੈ, ਧੁੱਪਾਂ ਵੀ ਤੈਨੂੰ ਪਤਾ ਆਉਂਦੀਆਂ ਕੀ ਲੱਗਣ ਦੀਆਂ ਵਾ, ਤੇ ਪੀਣ ਹੀ ਕਰ ਲੈਂਦੇ ਆ।
ਚਲ ਉਹ ਤੇ ਕਰ ਲਾਂਗੇ, ਤੁਸੀਂ ਮੈਨੂੰ ਗੱਲ ਦੱਸੋ ਇੱਕ, ਤੁਸੀਂ ਕੱਲ ਹੀ ਸਾਈਡ ਸਾਈਡ ਜੇ ਬੈਠੇ ਹੋ, ਨਾਲੇ ਕੱਲ ਤੇ ਤੁਸੀਂ ਗਏ ਵੀ ਨਹੀਂ, ਨਾ ਤੁਹਾਨੂੰ ਭਾਜੀ ਲੈਣ ਆਏ ਆ, ਤੁਸੀਂ ਲੜ ਤੇ ਨਹੀਂ ਪਏ ਕਿਤੇ ਉਹਨਾਂ ਨਾਲ?
ਨਹੀਂ ਨਹੀਂ ਸਮਣ, ਲੜੇ ਤੇ ਨਹੀਂ ਆ। ਤੈਨੂੰ ਮੈਂ ਕੀ ਦੱਸਾਂ, ਉਦੋਂ ਨਾ ਸਗੋਂ ਮੈਂ ਤੈਨੂੰ ਝੂਠ ਹੀ ਬੋਲਿਆ ਸੀ ਵੀ ਉਹਨਾਂ ਦਾ ਫੋਨ ਨਹੀਂ ਲੱਗਣ ਦਿਆ। ਉਹਨਾਂ ਦਾ ਫੋਨ ਤੇ ਲੱਗਾ ਸੀ ਤੇ ਪਤਾ ਨਹੀਂ ਉਹਨਾਂ ਦੇ ਘਰੇ ਕਿਹੜੀ ਕੋਈ ਗੱਲ ਚੱਲਣ ਦੀ ਹੈ, ਤੇ ਕਹਿੰਦੇ ਸੀ ਤੈਨੂੰ ਬਾਅਦ ਵਿੱਚ ਫੋਨ ਲਾਵਾਂਗੇ। ਕੱਲ੍ਹ ਦਾ ਉਹਨਾਂ ਨੇ ਫੋਨ ਹੀ ਨਹੀਂ ਕੀਤਾ, ਤੇ ਇੱਕ ਵਾਰੀ ਮੈਂ ਉਹਨਾਂ ਨੂੰ ਫੇਰ ਫੋਨ ਲਾਇਆ ਸੀ ਤੇ ਉਹਨਾਂ ਨੇ ਚੁੱਕਿਆ ਹੀ ਨਹੀਂ ਮੇਰਾ ਫੋਨ। ਅੱਗੇ ਤੇ ਕਦੇ ਉਹਨਾਂ ਨੇ ਇੰਝ ਕੀਤਾ ਨਹੀਂ ਆ। ਪਤਾ ਨਹੀਂ ਮੈਨੂੰ ਬੜੀ ਟੈਨਸ਼ਨ ਜਿਹੀ ਹੋਣ ਦੀ ਹੈ ਵੀ ਕੀ ਹੋਇਆ ਹੋਊਗਾ ਉੱਥੇ, ਕੁਝ ਦੱਸਿਆ ਹੀ ਨਹੀਂ ਉਹਨਾਂ ਨੇ।
ਤੇ ਤੁਸੀਂ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਤੇ ਤੁਸੀਂ ਅੱਜ ਫੋਨ ਕਰਕੇ ਵੇਖਿਆ?
ਮੈਂ ਨਹੀਂ, ਅੱਜ ਤੇ ਨਹੀਂ ਮੈਂ ਕੀਤਾ ਹੈਗਾ, ਮੈਂ ਕੱਲ੍ਹ ਲਾਇਆ ਸੀ, ਉਹਨਾਂ ਨੇ ਬਹੁਤ ਚੁੱਕਿਆ ਨਹੀਂ ਸੀ।
ਅੱਜ ਕਰਕੇ ਵੇਖੋ ਹਾਂ।
ਸਮਣ, ਮੈਨੂੰ ਨਹੀਂ ਕੁਝ ਸਮਝ ਲੱਗਣ ਦੀ ਤੇ ਮੈਂ ਨਹੀਂ ਫੋਨ ਕਰਨਾ ਹੈਗਾ, ਆਪੇ ਕਰਨਾ ਹੋਊਗਾ ਤਾਂ ਕਰ ਲੈਣਗੇ।
ਉਹਨਾਂ ਦਾ ਵੀ ਨਹੀਂ ਆਇਆ?
ਨਹੀਂ ਆਇਆ। ਇਹੋ ਤੇ ਤੈਨੂੰ ਮੈਂ ਦੱਸਣ ਦੀ ਆ ਕਿ ਮੈਂ ਲਾਇਆ ਸੀ, ਪਹਿਲਾਂ ਮੇਰੀ ਮੰਮੀ ਨਾਲ ਗੱਲ ਹੋਈ ਤੇ ਉਹ ਵੀ ਕਹਿੰਦੇ ਰੁਕ ਜਾ, ਤੈਨੂੰ ਠਹਿਰ ਕੇ ਫੋਨ ਲਾਉਂਦੇ ਆ। ਇੰਨੀ ਗੱਲ ਕਹਿ ਕੇ ਉਹਨਾਂ ਨੇ ਕੱਟਤਾ। ਫਿਰ ਪਿੰਦਰ ਨਾਲ ਹੋਈ, ਉਹਨਾਂ ਨੇ ਵੀ ਇਹੀ ਗੱਲ ਕਹੀ। ਬਾਅਦ ਵਿੱਚ ਮੈਂ ਫਿਰ ਸ਼ਾਮ ਨੂੰ ਫੋਨ ਲਾਇਆ ਉਹਨਾਂ ਨੂੰ, ਉਹਨਾਂ ਨੇ ਚੁੱਕਿਆ ਹੀ ਨਹੀਂ ਹੈ।
ਹੈਂ, ਹੁਣ ਕੀ ਗੱਲ ਹੋ ਗਈ? ਮੈਨੂੰ ਤੇ ਡਰ ਜਿਹਾ ਲੱਗਣ ਡੈ ਪਿਆ ਵਾ। ਤੇ ਵੈਸੇ ਇੱਕ ਵਾਰੀ ਆਪ ਲਾ ਕੇ ਅੱਜ ਵੇਖਣਾ ਸੀ, ਜਿੰਨੇ ਚਿਰ ਲਾ ਕੇ ਨਾ ਵੇਖੋਗੇ ਪਤਾ ਵੀ ਕਿੱਦਾਂ ਲੱਗਣਾ ਕਿ ਕੀ ਗੱਲ ਹੋਈ, ਕੀ ਨਹੀਂ ਹੋਈ।
ਤੇ ਕੋਈ ਗੱਲ ਨਹੀਂ, ਆਪੇ ਪਤਾ ਲੱਗ ਜਾਏਗਾ। ਹੁਣ ਬਾਰ-ਬਾਰ ਮੈਂ ਵੀ ਕੀ ਫੋਨ ਲਾਵਾਂ, ਉਹਨਾਂ ਨੇ ਕਹਿਣਾ ਇਹਦਾ ਦਿਮਾਗ ਖਰਾਬ ਹੋ ਗਿਆ।
ਤੁਸੀਂ
ਜਦੋਂ ਮੈਂ ਇੱਕ ਵਾਰੀ ਕਿਹਾ ਵਾ ਵੀ ਕੋਈ ਨਹੀਂ, ਅਸੀਂ ਤੈਨੂੰ ਦੱਸਦੇ ਆ ਦੱਸਦੇ ਆ, ਹਾਲੇ ਤੱਕ ਤੇ ਕੁਝ ਉਹਨਾਂ ਨੇ ਦੱਸਿਆ ਨਹੀਂ ਆ, ਤੇ ਮੈਂ ਬਾਰ-ਬਾਰ ਫੋਨ ਲਾ ਕੇ ਪੁੱਛਾਂ ਕੀ?
ਤੁਸੀਂ ਡੈਡੀ ਨਾਲ ਗੱਲ ਕਰੋ ਹਾਂ।
ਕੀ ਗੱਲ ਕਰਾਂ ਉਹਨਾਂ ਨਾਲ? ਉਹਨਾਂ ਨੂੰ ਵੀ ਹੁਣ ਬਿਪਤਾ ਵਿੱਚ ਪਾਉਣਾ ਵਾ ਵੀ ਆਹ ਗੱਲ ਹੋਈ ਏ।
ਚੱਲ ਜੇ ਕੋਈ ਗੱਲਬਾਤ ਹੈਗੀ ਵੀ ਆ, ਬੰਦਾ ਦੱਸ ਦਿੰਦਾ ਹਨਾ, ਐਵੇਂ ਟੈਨਸ਼ਨ ਪਈ ਰਹਿੰਦੀ ਕਿਸੇ ਨੂੰ।
ਉਹ ਤੇ ਮੈਂ ਸੋਚਣ ਦੀ ਵੀ ਕਿਸੇ ਗੱਲ ਦਾ ਪਤਾ ਨਹੀਂ ਆ, ਆਪਾਂ ਐਵੇਂ ਹਨਾ ਸੋਚੀ ਜਾਂਦੇ ਆ ਕਿ ਕੀ ਗੱਲ ਹੋਈ ਜਾਂ ਤੇ ਪਤਾ ਹੋਏ ਤੇ ਮੈਂ ਡੈਡੀ ਨਾਲ ਗੱਲ ਕਰ ਵੀ ਲਵਾਂ ਵੀ ਆਹ ਗੱਲ ਹੋਈ ਜੇ।
ਹੂੰ। ਆਹੋ ਯਾਰ, ਤੂੰ ਵਾਕਈ ਸਹੀ ਗੱਲ ਆ, ਉਹਨਾਂ ਨੂੰ ਫੋਨ ਕਰਕੇ ਤੇ ਇੱਕ ਵਾਰੀ ਦੱਸ ਦੇਣਾ ਚਾਹੀਦਾ ਜੇ ਕੋਈ ਵੀ ਗੱਲ ਆ ਤੇ ਹਨਾ, ਬੰਦੇ ਨੂੰ ਟੈਨਸ਼ਨ ਇੱਕ ਰਹਿੰਦੀ ਆ ਤੇ ਦੂਜਾ ਜੇ ਕੋਈ ਗੱਲ ਦੱਸੇ ਤੇ ਪਤਾ ਲੱਗ ਜਾਂਦਾ ਵਾ ਵੀ ਆਹ ਗੱਲ ਆ।
ਉਹੀ ਨਾ, ਉਦਾਂ ਹੀ ਬੰਦਾ ਆਪਣੇ ਦਿਮਾਗ ਦੇ ਘੋੜੇ ਦੌੜਾਉਂਦਾ ਰਹਿੰਦਾ ਵੀ ਪਤਾ ਨਹੀਂ ਆਹ ਗੱਲ ਹੋ ਗਈ ਹੋਣੀ ਆ ਜਾਂ ਉਹ ਗੱਲ ਹੋ ਗਈ ਹੋਣੀ ਆ। ਤੇ ਹੁਣ ਤੂੰ ਨਾ ਬਹੁਤੀ ਟੈਨਸ਼ਨ ਲੈ, ਤੂੰ ਕਿਹੜੀ ਗੱਲੋਂ ਇੰਨੀ ਸੋਚਾਂ 'ਚ ਪੈ ਗਈ ਆ?
ਮੈਂ ਸੋਚਾਂ 'ਚ ਪੈ ਗਈ ਆ ਕਿ ਕੀ ਪਤਾ ਨਹੀਂ, ਹੁਣ ਮੈਨੂੰ ਆਪ ਨਹੀਂ ਸਮਝ ਲੱਗਣ ਦੀ ਕੀ ਬਣੂ ਕੀ ਨਾ ਬਣੂਗਾ। ਇੱਕ ਵਾਰੀ ਅਗਲਾ ਦੱਸ ਦੇ ਤੇ ਹੁਣ ਟੈਨਸ਼ਨ ਨਹੀਂ ਹੁੰਦੀ, ਤੇ ਨਾ ਦੱਸਦੇ ਆ ਤੇ ਨਾ ਫੋਨ ਚੁੱਕਦੇ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਚੱਲ ਕੋਈ ਨੀ। ਆਹੋ, ਅੱਗੇ ਕਦੇ ਵੇਖ ਲਾ ਉਹਨਾਂ ਨੇ ਏਦਾਂ ਕੀਤਾ ਨਹੀਂ ਆ, ਭਾਵੇਂ ਮੈਂ ਫੋਨ ਲਾਵਾਂ ਅਗਲੇ ਉਸੇ ਵੇਲੇ ਫੋਨ ਚੁੱਕ ਲੈਂਦੇ, ਜੇ ਤੂੰ ਗੱਲ ਕਰੇ ਤੇ ਤੇਰੇ ਨਾਲ ਵੀ ਝੱਟ ਗੱਲ ਕਰ ਲੈਂਦੇ ਆ।
ਤੇ ਹੁਣ ਫਿਰ ਮੈਂ ਨਾ ਲਾ ਕੇ ਵੇਖਾਂ?
ਰਹਿਣ ਦੇ ਸਮਣ, ਚੱਲ ਤੂੰ ਉੱਠ, ਆਪਾਂ ਆਪਣਾ ਕੰਮ ਕਰੀਏ, ਉਹ ਪਿੱਛੇ ਪੈਣ ਦਿਆ ਵਾ। ਆ ਜਾ ਹੁਣ।
ਕੰਮ ਆ ਜਾਂਦੀ ਆ।
ਚਲੋ ਸਮਣ, ਤੂੰ ਨਾ ਪੱਖਾ ਲੈ ਕੇ ਆ ਤੇ ਮੈਂ ਆ ਬਾਹਰ ਖੜਦੀ ਆ।
ਚੰਗਾ ਲੈ ਆਉਂਦੀ।
ਮੈਂ ਕਿਤੇ ਖੁੱਲ ਗਈ ਨਾ ਤਾਂ ਵੀ ਭਾਰੇ ਬੜੇ।
ਲੈ ਮੈਂ ਅੰਦਰ ਵੇਖਣ ਡਿਆ ਗੁਰਲੀਨ ਨੂੰ ਤੇ ਇਹ ਸਬਜ਼ੀ ਤੋੜਨ ਡਈ ਆ। ਗੁਰਲੀਨ, ਤੈਨੂੰ ਮੈਂ ਅੰਦਰ ਵੇਖਣ ਡਿਆ, ਤੂੰ ਇੱਧਰ ਸਬਜ਼ੀ ਵੱਲ ਤੁਰੀ ਫਿਰਨ ਡਈ ਆ।
ਤੁਰੀ ਫਿਰਨਾ ਕੀ ਆ, ਤੁਸੀਂ ਵੀ ਮੋਟਰ ਤੇ ਜਾਂਦੇ ਹੈਗੇ ਆ ਤੇ ਬੰਦਾ ਧਨੀਆ ਲੈ ਆਉਂਦਾ ਵਾ।
ਹੂੰ। ਕਿਉਂ?
ਮੈਂ ਧਨੀਆ ਲੈਣ ਗਈ ਆ ਤੇ ਚਾਚਾ ਦਾ ਵੀ ਕਿਸੇ ਨੇ ਵੱਢ ਵੁੱਢ ਕੇ ਲੈ ਗਏ ਲੱਗਦਾ।
ਉਹ ਚੱਲ ਕੋਈ ਗੱਲ ਨਹੀਂ ਯਾਰ, ਜੇ ਕੋਈ ਚੀਜ਼ ਹੋਈ ਤੇ ਕਿਸੇ ਨੇ ਮਸਾ ਵੱਢ ਵੀ ਲਈ, ਫਿਰ ਕੀ ਹੋ ਗਿਆ? ਤੇ ਮੇਰੀ ਗੱਲ ਸੁਣ, ਤੇਰਾ ਸ਼ੱਕ ਸਹੀ ਸੀ, ਮੇਰੀ ਨਾ ਪਿੰਦਰ ਨਾਲ ਹੁਣੇ ਗੱਲ ਹੋਈ ਸੀ।
ਉਹ ਤੇ ਮੈਨੂੰ ਵੀ ਪਤਾ ਸੀ ਭੁਪਿੰਦਰ ਦਾ ਫੋਨ ਆਇਆ ਸੀ, ਤੇ ਆਂਦਾ ਕੀ ਆ?
ਉਹ ਕਹਿਣਾ ਕੀ ਹੈ, ਪਿੰਦਰ ਦੱਸਣ ਡਿਆ ਸੀ ਵੀ ਉਹਦੀ ਭੈਣ ਨੀ ਜਿੱਥੇ ਵਿਆਹੀ ਹੈਗੀ, ਉਹਨਾਂ ਦੀ ਗਾਂਹ ਦੂਰ ਨੇੜੇ ਰਿਸ਼ਤੇਦਾਰੀ ਸੀ, ਜਿੱਥੇ ਸਾਡੀ ਨਵ ਦਾ ਪਹਿਲਾ ਰਿਸ਼ਤਾ ਹੋਇਆ ਸੀ, ਤੇ ਉੱਥੋਂ ਪਤਾ ਨਹੀਂ ਕੀ ਗੱਲ ਕਿਸੇ ਨੇ ਕੀ ਫੂਕ ਉਹਨਾਂ ਦੇ ਕੰਨਾਂ 'ਚ ਮਾਰਤੀ ਆ, ਤੇ ਇਹ ਗੱਲੋਂ ਉਹ ਤੜਿੱਕ ਫੜਿੱਕ ਕਰਨ ਡੇ ਤੇ ਪਿੰਦਰ ਨੂੰ ਆਂਦੇ ਸੀ ਵੀ ਜਵਾਬ ਦੇ ਦੇ।
ਆਹੋ, ਜਵਾਬ ਦੇ ਦੇ? ਇਹ ਕਿੱਦਾਂ ਦੀ ਗੱਲ ਹੋਈ, ਜਵਾਬ ਦੇ ਦੇ?
ਓਏ ਹੌਲੀ ਬੋਲ, ਹੌਸਲੇ ਨਾਲ ਕਰ ਲਾ ਹਾਂ ਗੱਲ ਕਿ ਜ਼ਰੂਰੀ ਜ਼ਰੂਰੀ ਆ ਕੋਈ ਆ ਗਿਆ ਸੁਣ ਹੀ ਲਊਗਾ ਕੋਈ ਆਉਂਦਾ ਜਾਂਦਾ।
ਹੌਸਲੇ ਨਾਲ ਗੱਲ ਕਰ ਲਾ। ਸੁਣ ਲੈ, ਸੁਣਦਾ ਵਾ ਤੇ ਓਦਾਂ ਨੀ ਸਾਡਾ ਨੱਕ ਵੱਢਿਆ ਜਾਏਗਾ। ਓਦਾਂ ਤਾਂ ਤੁਸੀਂ ਆਂਦੇ ਸੀ ਪਿੰਦਰ ਮੁੰਡਾ ਹੀ ਬੜਾ ਚੰਗਾ ਵਾ, ਉਹਨੂੰ ਸਾਰਾ ਪਤਾ ਤਾਂ ਸਹੀ ਸੀ ਵੀ ਨਵ ਦਾ ਰਿਸ਼ਤਾ ਪਹਿਲਾਂ ਆਪਾਂ ਛੱਡਿਆ, ਉਹਨਾਂ ਥੋੜਾ ਸਾਨੂੰ ਛੱਡਿਆ ਸੀ।
ਹੁਣ ਅੱਗੋਂ ਮੈਨੂੰ ਬੋਲ ਦੇਂਗੀ ਕਿ ਨਹੀਂ ਕਿ ਆਪਣੀਆਂ ਸੁਣਾਈ ਜਾਏਗੀ?
ਬੋਲੋ, ਮੇਰਾ ਤਾਂ ਦਿਮਾਗ ਖਰਾਬ ਕਰਤਾ ਵਾ।
ਪਿੰਦਰ ਨੇ ਸਿਰਫ ਗੱਲ ਦੱਸੀ ਆ, ਪਿੰਦਰ ਨੇ ਇਹ ਥੋੜਾ ਕੋਈ ਮਾੜੀ ਚੰਗੀ ਕਹਿਤੀ ਅੱਗੋਂ। ਪਿੰਦਰ ਤੇ ਸਾਡੇ ਪੱਖ 'ਚ ਆ, ਉਹ ਤੇ ਕਹਿਣ ਡਿਆ ਵੀ ਹਾਂ ਭਾਜੀ ਜੇ ਆਪਾਂ ਗੱਲ ਸਾਰਿਆਂ ਨੂੰ ਪਤਾ ਸੀ, ਕੋਈ ਇਦਾਂ ਦੀ ਗੱਲ ਨਹੀਂ ਆ, ਪਰ ਇਹ ਆ ਵੀ ਹੁਣ ਭਾਜੀ ਤੇ ਦੀਦੀ ਨੂੰ ਸਮਝਾਉਣੀ ਪੈਣੀ ਹੈ ਜਾ ਕੇ ਗੱਲ।
ਜੇ ਗੱਲ ਕਰਨੀ ਉਹਨੇ ਤੇ ਕਰਨ ਉਹਨਾਂ ਨਾਲ, ਸਾਨੂੰ ਕਾਹਤੋਂ ਵਿਪਤਾ ਚ ਪਾਇਆ ਵਾ?
ਕੋਈ ਬਿਪਤਾ ਕੋਈ ਨਹੀਂ ਪਾਈ ਹੈਗੀ, ਉਹਦੇ ਕਹਿਣ ਤੋਂ ਭਾਵ ਹੀ ਵੀ ਉਹਨੇ ਇੱਧਰ ਵੀ ਕੱਲ ਗੱਲ ਕੀਤੀ ਸੀ ਤੇ ਆਂਦਾ ਸੀ ਵੀ ਬੇਬੀ ਟੈਨਸ਼ਨ ਅੱਗੇ ਪ੍ਰਕਾਰ ਦੀ ਲੈਣ, ਤੇ ਤੂੰ- ਮੈਨੂੰ ਆਂਦਾ ਵੀ ਤੁਸੀਂ ਜਾ ਕੇ ਆਪਣੇ ਹਿਸਾਬ ਨਾਲ ਸਮਝਾ ਦਿਓ। ਉਹਨੇ ਕੋਈ ਮਾੜੀ ਚੰਗੀ ਗੱਲ ਥੋੜਾ ਕਹੀ ਹੈ। ਤੇ ਨਾਲੇ ਜੇ ਜਵਾਈ ਨਾਲ ਨੱਕ ਮੂੰਹ ਵਟਾਂਗੇ ਤੇ ਕਿੱਦਾਂ ਟਾਈਮ ਲੰਘੂਗਾ? ਉਹਦੀ ਵੀ ਕੱਲੀ ਕੱਲੀ ਭੈਣ ਆ, ਉਹ ਵੀ ਆਪਣੀ ਜਗ੍ਹਾ ਸੱਚੇ ਆ। ਹੁਣ ਉਹ ਕਿੱਦਾਂ ਤੜਕ ਫੜਕ ਉਹਨਾਂ ਨਾਲ ਲੜ ਪਏ।
ਮੈਨੂੰ ਤੇ ਇਹ ਆ ਵੀ ਜਿਹੜੀ ਹੁਣ ਹੀ ਨਨਾਣਾ ਇੰਨੀਆਂ ਕਨੂਆਂ ਕੱਢਣ ਡਈ ਆ ਤੇ ਗਾਂਹ ਕੀ ਉਹ ਕਰੇਗੀ ਸਾਡੀ ਕੁੜੀ ਨਾਲ? ਮੈਂ ਤੇ ਗੱਲ ਕਹਿਣ ਡਈ ਆ ਵੀ ਪਿੰਦਰ ਨਾਲ ਗੱਲ ਖੋਲ ਲੈਣੀ ਸੀ।
ਉਹ ਯਾਰ ਗੱਲਾਂ ਸਾਰੀਆਂ ਖੁੱਲੀਆਂ ਨੇ, ਹੁਣ ਰਿਹਾ ਕੀ ਆ ਮਗਰ? ਹੁਣ ਘਰਾਂ 'ਚ ਵਾਧੇ ਘਾਟੇ ਹੋ ਜਾਂਦੇ ਆ। ਹੁਣ ਇਹ ਥੋੜਾ ਵੀ ਯਕਦਮ ਹਰੇਕ ਜੀ ਨਾਲ ਲੜ ਪਈਦਾ, ਲੜਿਆ ਮਸਲੇ ਦੇ ਹੱਲ ਨਹੀਂ ਹੁੰਦੇ ਹੈਗੇ, ਹੌਸਲੇ ਨਾਲ ਹੁੰਦੇ ਆ।
ਨਹੀਂ ਤੇ ਮੈਨੂੰ ਤੇ ਇਹ ਨੀ ਸਮਝ ਆਉਂਦੀ ਪਿੰਦਰ ਦੀ ਭੈਣ ਦੀ, ਉਹ ਕਾਹਤੋਂ ਇੰਨੀਆਂ ਕਨੂਆਂ ਕੱਢਣ ਡਈ ਆ?
ਉਹ ਚੱਲ ਭੈਣਾਂ ਨੂੰ ਯਾਰ ਹੁੰਦਾ ਹੀ ਆ, ਭਰਾਵਾਂ ਦਾ ਮਾੜਾ ਮੋਟਾ ਕਰਦੀਆਂ ਨੇ, ਕੋਈ ਚੱਕਰ ਨਹੀਂ ਆ। ਹਰੇਕ ਭੈਣ ਮੰਨ ਲਾ ਕੋਈ ਏਦਾਂ ਦੀ ਗੱਲ ਸੁਣੇਗੀ ਤੈਨੂੰ ਯਕਦਮ ਹੋਣਾ ਹੀ ਆ।
ਆਹੋ।
ਤੇ ਇੱਕ ਗੱਲ ਹੋਰ, ਕੀ ਪਤਾ ਪਿੰਦਰ ਹੋਣਾ ਆਪਣੀ ਭੈਣ ਨੂੰ ਨਵ ਦੇ ਪਹਿਲੇ ਰਿਸ਼ਤੇ ਬਾਰੇ ਇਹ ਗੱਲ ਦੱਸੀ ਕਿ ਨਹੀਂ। ਕਿ
ਮੈਨੂੰ ਬੜਾ ਗੁੱਸਾ ਚੜ੍ਹਨ ਡਿਆ ਜਦੋਂ ਮੈਂ ਇਹ ਸੋਚਿਆ ਵੀ ਪਿੰਦਰ ਕਹਿਣ ਡਿਆ ਰਿਸ਼ਤੇ ਲਈ ਨਾ ਵਾ।
ਲਵ, ਇਹ ਕੀ ਮੈਂ ਸੁਣ ਡਿਆ ਆ? ਕੀ ਕਹਿਣ ਡਿਆ ਪਿੰਦਰ, ਕੀ ਰਿਸ਼ਤੇ ਦੀ ਨਾ?
ਉਹ ਚਾਚਾ ਜੀ ਕੀ ਦੱਸਾਂ ਤੁਹਾਨੂੰ, ਹੁਣ ਤੁਸੀਂ ਆਏਗੇ ਜੇ ਸੁਣ ਲਿਆ ਸਾਰਾ ਕੁਝ ਜਦੋਂ।
ਲਾ ਬਾਕੀ ਗੱਲਾਂ ਛੱਡ, ਤੂੰ ਆ ਫੋਨ ਕੱਢ ਤੇ ਉਹਨੂੰ ਲਾ ਤੂੰ।
ਉਹ ਚਾਚਾ ਜੀ ਇੱਕ ਮਿੰਟ ਹੌਸਲਾ ਤੇ ਕਰੋ।
ਨਹੀਂ ਯਾਰ, ਕੱਲ ਵੀ ਕੁੜੀ ਸਾਰਾ ਦਿਨ ਤਿਆਰ ਹੋ ਕੇ ਬੈਠੀ ਰਹੀ ਆ, ਕੋਈ ਫੋਨ ਨਹੀਂ, ਕੋਈ ਕੁਛ ਨਹੀਂ।
ਉਹ ਚਾਚਾ ਜੀ ਘਰਾਂ 'ਚ ਕੰਮ ਹੀ ਕੇਵਲ ਇਦਾਂ ਦੇ ਹੋ ਜਾਂਦੇ ਆ, ਆਪਾਂ ਇਦਾਂ ਕਰਦੇ ਆ ਰੋਡ
ਤੂੰ ਫੋਨ ਲਾ ਉਹਨੂੰ।
ਕੋਈ ਗੱਲ ਨੀ ਚਾਚਾ ਜੀ, ਇੰਨੇ ਗੁੱਸੇ 'ਚ ਨਾ ਆਓ, ਆਜੋ ਕਰਨੇ ਆ ਘਰ ਜਾ ਕੇ ਗੱਲ।
ਨਹੀਂ ਗ- ਉਹ ਗੁਰਲੀਨ, ਉਹ ਤੁਹਾਡੀ ਗੱਲ ਮੰਨਦਾ ਯਾਰ, ਇਹ ਜਵਾਬ ਦੇਣ ਵਾਲੀ ਕਿਹੜੀ ਗੱਲ ਆ ਇਹਦੇ 'ਚ?
ਉਹ ਚਾਚਾ ਜੀ ਉਹਨਾਂ ਨਹੀਂ ਜਵਾਬ ਦਿੱਤਾ, ਗੱਲ ਹੋਰ ਆ।
ਰੋਡ ਤੇ ਖਲੋਤਿਆਂ ਕੋਈ ਆਊਗਾ ਕੋਈ ਵਾਕਫ ਲਾਗੇ ਗੱਲ ਸੁਣੋ ਚੰਗੇ ਲੱਗ- ਆਜੋ ਘਰ ਜਾ ਕੇ ਘਰ ਜਾ ਕੇ ਕਰਦੇ ਆ।
ਚੱਲ ਘਰ ਚੱਲ, ਚੱਲ ਜਿਹੜੀ ਕਰਨੀ ਘਰ ਜਾ ਕਰ ਲੈ।
ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਨਹੀਂ ਆ, ਆਪਾਂ ਬਹਿ ਕੇ ਗੱਲ ਕਰਦੇ ਆ। ਪਿੰਦਰ ਨਾਲ ਵੀ ਕੋਈ ਨਹੀਂ ਕਰਾ ਦਿੰਦਾ ਤੁਹਾਡੀ ਗੱਲ ਮੈਂ।
ਚੱਲ ਠੀਕ।
ਬਾਕੀ ਬਹੁਤ ਮੈਂ ਚਾਹ ਬਣਾ ਕੇ ਲਿਆਈ ਚਾਚਾ ਜੀ।
ਆਜੋ ਬਹਿ ਚਾਚਾ ਜੀ। ਚਾਚਾ ਜੀ ਇਦਾਂ ਵਾ ਵੀ ਗੱਲ ਕੋਈ ਜ਼ਿਆਦਾ ਨਹੀਂ ਹੈਗੀ ਉਹ ਜੀ ਬਰੀਕੀ ਵਾਲੀ।
ਪਿੰਦਰ ਦੀ ਭੈਣ ਨੂੰ ਨਾ ਕਿਸੇ ਨੇ ਨਵ ਦੇ ਪਹਿਲੇ ਰਿਸ਼ਤੇ ਬਾਰੇ ਕੋਈ ਮਾੜੀ ਚੰਗੀ ਗੱਲ ਕਹਿਤੀ। ਪਹਿਲਾਂ ਮੇਰੀ ਗੱਲ ਸੁਣ ਲਿਓ, ਫਿਰ ਬੋਲਿਓ ਕੁਝ। ਪਰ ਪਿੰਦਰ ਨੇ ਉਹ ਗੱਲ ਦਾ ਕੋਈ ਉੱਤੇ ਅਸਰ ਨਹੀਂ ਆ, ਉਹ ਸਾਡੇ ਬਿਲਕੁਲ ਫੇਵਰ 'ਚ ਹੀ ਆ, ਪੱਖ 'ਚ ਹੀ ਆ। ਨਾਲੇ ਇਹੀ ਕਿਹੜਾ ਕੋਈ ਉਹਨਾਂ ਪਰਦਾ ਰੱਖਿਆ ਸੀ। ਤਾਂ ਹੀ ਉਹ ਚਾਚਾ ਜੀ ਕਹਿੰਦਾ ਵੀ ਕੱਲ ਮੇਰੇ ਕੋਲ ਫੋਨ ਵੀ ਨਹੀਂ ਕੀਤਾ ਗਿਆ, ਤੇ ਸਗੋਂ ਕਹਿਣ ਡਿਆ ਮੈਂ ਆਪਣੇ ਆਪ 'ਚ ਸ਼ਰਮਨਸਾਰ ਆ ਵੀ ਕੱਲ ਇਹਨਾਂ ਨੂੰ ਤਿਆਰ ਕਰਾ ਲਿਆ ਤੇ ਮੇਰੇ ਕੋਲ ਆਇਆ ਨਹੀਂ ਗਿਆਗਾ। ਉਹ ਆਂਦਾ ਵੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਦਿਹਾੜੀ ਡੰਗ 'ਚ ਗੱਲ ਨਿਬੜਦੀ ਆ ਨਾ, ਤੇ ਫਿਰ ਆਪਾਂ ਖਰੀਦਦਾਰੀ ਜਿਹੜੀ ਚਾਲੂ ਕਰਦੇ।
ਪਰ ਲਵ, ਉਦੋਂ ਚਾਹੀਦਾ ਸੀ ਆਪਣੇ ਪਰਿਵਾਰ ਨਾਲ ਪਹਿਲੇ ਸਾਰੀ ਗੱਲ ਕਰਦਾ।
ਚਾਚਾ ਜੀ, ਚੱਲਦੀ ਜ਼ਿੰਦਗੀ 'ਚ ਗੱਲਾਂ ਹੋ ਜਾਂਦੀਆਂ ਨੇ। ਹੁਣ ਸਾਰਿਆਂ ਦਾ ਦਿਮਾਗ ਇੱਕੋ ਜਿਹਾ ਨਹੀਂ, ਕਿਸੇ ਦੀ ਸੋਚ ਕਿਸੇ ਪ੍ਰਕਾਰ ਦੀ ਆ, ਕਿਸੇ ਦੀ ਕਿਸੇ ਪ੍ਰਕਾਰ ਦੀ ਆ, ਤੇ ਇਹ ਇੰਨਾ ਨਹੀਂ ਸੀਰੀਅਸ ਲਈਦਾ ਹੈਗਾ। ਜਦੋਂ ਸਾਡੇ ਨਾਲ ਮੇਨ ਜਿਹੜਾ ਇਨਸਾਨ ਉਹ ਨਾਲ ਆ, ਜਿਹਦੇ ਨਾਲ ਅਸੀਂ ਨਵ ਨੂੰ ਤੋਰਨਾ ਵਾ, ਤੇ ਬਾਕੀ ਆਪੇ ਉਹ ਮਸਲਾ ਲਪਿੰਦਰ ਕਰੇਗਾ ਆਪਣੇ ਪਰਿਵਾਰ ਦਾ।
ਮੈਂ ਤੇਰੇ ਸਿਰ ਤੇ ਹੀ ਆ। ਤੂੰ ਹੀ ਕਿਹਾ ਸੀ ਕਿ ਮੁੰਡੇ 'ਚ ਤੂੰ ਚਾਚਾ ਜੀ ਟੈਨਸ਼ਨ ਨਾ ਲਓ ਕੋਈ ਵੀ, ਮੇਰੀ ਸਾਰੀ ਜ਼ਿੰਮੇਵਾਰੀ ਆ।
ਤੁਸੀਂ
ਤੇ ਹੁਣ ਤੇਰੀ ਜ਼ਿੰਮੇਵਾਰੀ ਆ।
ਚਾਚਾ ਮੈਂ ਹੁਣ ਵੀ ਚਾਚਾ ਜੀ ਆਪਣਾ ਉੱਥੇ ਹੀ ਬਿਆਨਾਂ ਤੇ ਖਲੋਤਾ ਹਾਂ। ਜੇ ਉਹ ਤੁਹਾਡੀ ਧੀ ਆ ਨਾ ਤੇ ਮੇਰੀ ਵੀ ਭੈਣ ਆ।
ਉਹ ਤਰ੍ਹਾਂ ਲਵ, ਇਹ ਬੜੀਆਂ ਕਨੂਆਂ ਕੱਢਣ ਡੈ ਪਏ ਹੁਣੇ ਹੀ।
ਮੰਮੀ, ਕਾਨੂੰਨ ਵਾਲੀ ਕਿਹੜੀ ਗੱਲ ਆ? ਚੰਗਾ ਸਗੋਂ ਜਿਹੜੀ ਗੱਲ ਉਹਨੇ ਵਿਚਾਰੇ ਨੇ ਸੱਚੀ ਨੂੰ ਦੱਸੀ ਆ। ਜੇ ਉਹੋ ਜਿਹਾ ਕੋਈ ਹੁੰਦਾ, ਤੁਸੀਂ ਠੰਡੇ ਦਿਮਾਗ ਨਾਲ ਸੋਚੋ ਤੇ ਉਹਨੇ ਵਿੱਚ ਪਰਦੇ ਵੀ ਰੱਖ ਲੈਣੇ ਸੀ ਗੱਲ ਦੇ, ਦੱਸਣੀ ਨਹੀਂ ਸੀ।
ਲਵ, ਮੇਰੀ ਗੱਲ ਸੁਣਿਓ ਮਾੜੀ ਜੀ, ਆਇਓ।
ਉਹ ਤਰ੍ਹਾਂ ਰਛਪਾਲ, ਤੂੰ ਵੀ ਫਿਰ ਹੁਣ ਸੋਚ ਵਿਚਾਰ ਲੈ।
ਮੈਂ ਭਾਬੀ ਹੁਣ ਕੀ ਸੋਚਣਾ, ਜੋ ਇਹਦੇ ਸਿਰ ਤੇ ਹੀ ਆ ਲੱਭਦੇ, ਕਹਿੰਦਾ ਮੇਰੀ ਜ਼ਿੰਮੇਵਾਰੀ ਆ ਜਦੋਂ।
ਜੇ ਵੇਖ ਲੈ ਹਿਸਾਬ ਲਾ ਕੇ, ਜੇ ਤੇਰਾ ਨਹੀਂ ਮਨ ਮੰਨਦਾ ਤੇ ਅਸੀਂ ਰਿਸ਼ਤਾ ਰਹਿਣ ਦਿੰਨੇ ਆ। ਸਾਡੀ ਕੁੜੀ ਨੂੰ ਪੰਜਾਹ ਰਿਸ਼ਤੇ, ਪੜ੍ਹੀ ਲਿਖੀ ਆ, ਨੌਕਰੀ ਕਰਨ ਡਈ ਆ।
ਉਹ ਨਹੀਂ ਭਾਬੀ, ਬਾਰ-ਬਾਰ ਇਹ ਕੰਮ ਥੋੜੇ ਹੁੰਦੇ ਆ, ਅੱਗੇ ਥੋੜੀ ਬੇਇੱਜ਼ਤੀ ਹੋਈ।
ਚਲੋ ਲਾ ਲਓ ਹਿਸਾਬ ਫਿਰ ਤੁਸੀਂ ਚਾਚਾ ਭਤੀਜਾ ਦੋਵੇਂ। ਉਹ ਤਰ੍ਹਾਂ ਰਛਪਾਲ, ਮੇਰੇ ਹਿਸਾਬ ਨਾਲ ਤੇ ਨਾ ਜਵਾਬ ਦੇਣਾ ਹੀ ਚੰਗਾ ਹੁਣ।
ਕੋਈ ਗੱਲ ਨਹੀਂ ਭਾਬੀ, ਵੇਖ ਲੈਨੇ, ਸੋਚ ਲੈਨੇ ਕੀ ਕਰਨਾ ਫਿਰ।